ਪੰਜਾਬ ਸਰਕਾਰ ਦੀ ਇੱਕ ਚਿੱਠੀ ਨੇ ਸਾਰੇ ਪੰਜਾਬ ਦੇ ਵਿਭਾਗਾਂ ਤੇ ਭ੍ਰਿਸ਼ਟ, ਜਿਨ੍ਹਾਂ ਨੂੰ ਅਸੀਂ ਕਾਲੀਆਂ ਭੇਡਾਂ ਵੀ ਕਹਿੰਦੇ, ਉਹਨਾਂ ਨੂੰ ਇੱਕ ਵਾਰ ਫਿਰ ਤੋਂ ਫਿਕਰਾਂ ਦੇ ਵਿੱਚ ਪਾ ਦਿੱਤਾ ਹੈ। ਦਰਅਸਲ ਮੁੱਖ ਸਕੱਤਰ ਦੇ ਵੱਲੋਂ ਇੱਕ ਚਿੱਠੀ ਜਾਰੀ ਕੀਤੀ ਗਈ ਹੈ ਤਮਾਮ ਪੰਜਾਬ ਦੇ ਵਿਭਾਗਾਂ ਨੂੰ ਕਿ ਜਿੰਨੀਆਂ ਵੀ ਤੁਹਾਡੇ ਕੋਲ ਲੋਕਾਂ ਦੇ ਨਾਲ ਸੰਬੰਧਿਤ ਪੈਂਡਿੰਗ ਫਾਈਲਾਂ ਨੇ, ਅਰਜ਼ੀਆਂ ਨੇ, ਉਹਨਾਂ ਨੂੰ ਤੁਰੰਤ ਸਾਡੇ ਟੇਬਲ ਤੇ ਲੈ ਕੇ ਆਓ। ਔਰ ਹੁਣ ਤੱਕ ਉਹਨਾਂ ਅਰਜ਼ੀਆਂ ਤੇ ਕੰਮ ਕਿਉਂ ਨਹੀਂ ਹੋਇਆ, ਇਹ ਸਿੱਧੇ ਤੌਰ ਤੇ ਇਸ਼ਾਰਾ ਹੈ ਕਿ ਭ੍ਰਿਸ਼ਟਾਚਾਰ ਜਿਹੜਾ ਹੈ ਉਹ ਹੋ ਰਿਹਾ ਹੈ। ਤਾਂ ਇਸ ਕਰਕੇ ਇਹ ਕਿਹਾ ਗਿਆ ਹੈ ਕਿ ਸਾਡੇ ਟੇਬਲ ਤੇ ਲੈ ਕੇ ਆਓ। 26 ਤਰੀਕ ਦਾ ਸਮਾਂ ਦਿੱਤਾ ਗਿਆ ਹੈ ਔਰ 11 ਵਜੇ ਤੱਕ ਜਿੰਨੀਆਂ ਵੀ ਪੈਂਡਿੰਗ ਜਿਹੜੀਆਂ ਅਰਜ਼ੀਆਂ ਨੇ ਉਹ ਦੇਣੀਆਂ ਪੈਣਗੀਆਂ। ਅਜਿਹੇ ਦੇ ਵਿੱਚ ਉਸ ਤੇ ਫਿਰ ਚਰਚਾ ਕੀਤੀ ਜਾਵੇਗੀ, ਕਿੰਨੇ ਸਮੇਂ ਤੋਂ ਪੈਂਡਿੰਗ ਹੈ, ਕਿਉਂ ਕੰਮ ਨਹੀਂ ਕੀਤਾ ਗਿਆ, ਔਰ ਜੇ ਅਜਿਹਾ ਕੁਝ ਸਾਹਮਣੇ ਆਉਂਦਾ ਤਾਂ ਸਖਤ ਕਾਰਵਾਈ ਭ੍ਰਿਸ਼ਟ ਅਧਿਕਾਰੀਆਂ ਖਿਲਾਫ ਹੁੰਦੀ ਨਜ਼ਰ ਆਵੇਗੀ। ਤਮਾਮ ਪੰਜਾਬ ਦੇ ਹਰ ਇੱਕ ਅਦਾਰੇ ਨੂੰ ਚਿੱਠੀ ਮੁੱਖ ਸਕੱਤਰ ਦੀ ਚਲੀ ਗਈ ਆ ਕਿ ਲੋਕਾਂ ਦੇ ਪੈਂਡਿੰਗ ਮਸਲੇ ਦੀਆਂ ਅਰਜ਼ੀਆਂ ਸਾਡੇ ਟੇਬਲ ਤੇ ਲੈ ਕੇ ਆਓ। 26 ਮਾਰਚ 11 ਵਜੇ ਤੱਕ ਇਹ ਪੈਂਡਿੰਗ ਮਸਲਿਆਂ ਦੀਆਂ ਅਰਜ਼ੀਆਂ ਸਰਕਾਰ ਦੇ ਟੇਬਲ ਤੇ ਆ ਜਾਣੀਆਂ ਚਾਹੀਦੀਆਂ। ਜੇਕਰ ਨਾ ਆਈਆਂ ਤਾਂ ਫਿਰ ਬਹੁਤ ਵੱਡਾ ਐਕਸ਼ਨ ਉਹਨਾਂ ਭ੍ਰਿਸ਼ਟ ਅਧਿਕਾਰੀਆਂ ਖਿਲਾਫ ਹੋ ਸਕਦਾ, ਉਹਨਾਂ ਵਿਭਾਗਾਂ ਦੇ ਅਫਸਰਾਂ ਖਿਲਾਫ ਹੋ ਸਕਦਾ।